ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੋ ਚੱਲਣਾ ਰੰਗਲਾ ਪੰਜਾਬ ਦੇ ਨਾਲ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਸਰਾਭਾ ਵਿਖੇ, ਜਿੱਥੇ ਕਿ ਕਿਸਾਨਾਂ ਦੀ ਮਹਾ ਪੰਚਾਇਤ ਹੋਣ ਜਾ ਰਹੀ ਹੈ, ਹੋਈ ਜਾਂਦੀ ਹੈ ਤੇ ਕਿਸਾਨਾਂ ਦਾ ਬਹੁਤ ਠਾਠਾ ਮਾਰਦਾ ਇਕੱਠ ਇੱਥੇ ਹੋਇਆ। ਤੇ ਆਪਣੇ ਨਾਲ ਕਿਸਾਨ ਆਗੂ ਮੌਜੂਦ ਆ, ਪਹਿਲਾਂ ਤਾਂ ਪੁੱਛਦੇ ਹਾਂ ਕੀ ਇਹਨਾਂ ਦੀਆਂ ਮੰਗਾਂ ਤੇ ਕੀ ਇਹਨਾਂ ਦਾ ਕਿਸਾਨਾਂ ਵਿਰੁੱਧ ਰੋਸ ਆ, ਜਿਹੜਾ ਕਿ ਅੱਜ ਇੱਥੇ ਇੰਨਾ ਵੱਡਾ ਇਕੱਠ ਕੀਤਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਸਾਹਿਬ ਸਿੰਘ ਜੀ ਜੜੌਤ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਸਲਾਹਕਾਰ ਡੇਰਾਬੱਸੀ।
ਠੀਕ ਹੈ ਜੀ।
ਇੱਥੇ ਹਾਂਜੀ
ਸਰ ਜੀ, ਅ, ਪ੍ਰਧਾਨ ਜੀ, ਜਿਹੜਾ ਅੱਜ ਇੱਥੇ ਤੁਸੀਂ ਇੱਥੇ ਵੱਡੀ ਏਡੀ ਮਹਾਂ ਪੰਚਾਇਤ ਰੱਖੀ ਹੈ, ਐਡਾ ਇਕੱਠ ਰੱਖਿਆ, ਪਹਿਲਾਂ ਤਾਂ ਇਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਦੱਸੋ ਵੀ ਕੀ ਸਾਰਾ ਮਸਲਾ ਹੈ ਤੇ ਕਿਸ ਸੰਬੰਧ ਵਿੱਚ ਅੱਜ ਇੱਥੇ ਐਡਾ ਵੱਡਾ ਇਕੱਠ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਇਸ ਧਰਤੀ ਨੂੰ ਨਮਨ ਕਰਦਾ ਹਾਂ ਕਿ ਕਰਤਾਰ ਸਿੰਘ ਸਰਾਭਾ, ਜਿਹਨੇ ਦੇਸ਼ ਦੀ ਆਜ਼ਾਦੀ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ।
ਹਾਂਜੀ। ਹੂੰ
ਉਸ ਤੋਂ ਬਾਅਦ ਮੈਂ ਦੱਸਾਂਗਾ ਕਿ ਜਿਹੜਾ ਪੰਜਾਬ ਦੇ ਵਿੱਚ ਫਲੱਡ ਆਇਆ, ਉਹਦੇ ਵਿੱਚ ਸਾਡਾ ਹਲਕਾ ਡੇਰਾਬੱਸੀ ਵੀ ਉਹਦੀ ਲਪੇਟ ਵਿੱਚ ਆ ਗਿਆ।
ਹੂੰ ਹੂੰ
ਢਾਈ ਤਿੰਨ ਸੌ ਕਿੱਲਾ ਏਕੜ ਜ਼ਮੀਨ, ਪੰਜ ਗਾਵਾਂ ਦੀ ਜ਼ਮੀਨ ਬਰਬਾਦ ਕਰ ਦਿੱਤੀ।
ਹੂੰ ਹੂੰ
ਅਸੀਂ ਸੜਕਾਂ ਦੇ ਜਾਮ ਲਾਏ, ਹੋਰ ਵੀ ਬਹੁਤ ਉਪਰਾਲੇ ਸਰਕਾਰ ਨਾਲ ਕੀਤੇ, ਪਰ ਸਰਕਾਰ ਨੇ ਕਿਸੇ ਦੀ ਸਾਰ ਨਹੀਂ ਲਈ।
ਹੂੰ ਹੂੰ।
ਸਾਡੀ ਪਾਈਪਲਾਈਨਾਂ ਪੱਟ ਗਈ, ਬਿਜਲੀ ਦੇ ਖੰਭੇ ਟੁੱਟ ਗਏ, ਟਰਾਂਸਫਾਰਮ ਟੁੱਟ ਗਏ, ਸਾਡੀਆਂ ਮੋਟਰਾਂ ਪਤਾ ਨਹੀਂ ਕਿੱਥੇ ਗਈਆਂ, ਪਰ ਸਰਕਾਰ ਨੇ ਸਾਡੀ ਕੋਈ ਨਾ ਸੁਣਵਾਈ ਨਾ ਕੀਤੀ।
ਹੂੰ। ਤੇ ਪ੍ਰਧਾਨ ਜੀ, ਸਰਕਾਰ ਤਾਂ ਭਗਵੰਤ ਮਾਨ ਸਾਹਿਬ ਤਾਂ ਕਹਿ ਰਹੇ ਆ ਵੀ ਅਸੀਂ ਮੁਰਗੀ ਤੋਂ ਲੈ ਕੇ ਬੱਕਰੀ ਤੱਕ ਦਾ ਮੁਆਵਜ਼ਾ ਦਿੱਤਾ, ਫਿਰ ਤੁਸੀਂ ਕਹਿ ਰਹੇ ਹੋ ਸਾਨੂੰ ਕੁਝ ਮਿਲਿਆ ਨਹੀਂ।
ਉਹ ਤਾਂ ਇਹ ਗਪੌੜੀ ਮੁੱਖ ਮੰਤਰੀ ਬਣ ਗਿਆ, ਉਹ ਤਾਂ ਕੱਲ੍ਹ ਨੂੰ ਕਹੂਗਾ ਜੇ ਪੈਰ ਤਲੇ ਕੀੜੀ ਮਰ ਗਈ ਉਹ ਤਾਂ ਵੀ ਦਿਆਂਗੇ।
ਅੱਛਾ।
ਗਪੌੜੀ ਮੁੱਖ ਮੰਤਰੀ ਬਣ ਗਿਆ, ਗੋਲ ਅੱਖਾਂ ਕਰਕੇ ਸ਼ਰਾਬ ਨਾਲ ਬਸ ਟੱਲੀ ਰਹਿੰਦਾ।
ਹੂੰ। ਕਹਿੰਦਾ ਭਾਵੇਂ ਤੁਹਾਡੇ ਐਡਾ ਨੁਕਸਾਨ ਹੋਇਆ ਸੀ, ਤੁਹਾਨੂੰ ਕੁਛ ਕੋਈ
ਇੱਕ ਚਵੰਨੀ ਨਹੀਂ ਮਿਲੀ।
ਠੀਕ ਹੈ।
ਲੋਕ ਬੜੇ ਪਰੇਸ਼ਾਨ ਆ, ਨਾ ਬੰਦਾ ਲੱਗ ਰਿਹਾ, ਬੰਦਾ ਜੇ ਨਾ ਲੱਗਿਆ ਤਾਂ ਕੋਈ ਵੀ ਥੋੜੀ ਬਾਰਿਸ਼ ਵੀ ਪਊਗੀ ਜਦ ਵੀ ਪਿੰਡਾਂ ਦਾ ਨੁਕਸਾਨ ਹੋਊਗਾ।
ਹੂੰ।
ਇਹ ਮੇਰਾ ਵੀਰ ਬੈਠਾ ਜਸਵੰਤ ਸਿੰਘ ਨੰਬਰਦਾਰ ਆਲਮਗੀਰ, ਇਹਦੇ ਸੱਤਰ ਕਿੱਲਾ ਜ਼ਮੀਨ ਦਾ ਸਾਰੇ ਪਰਿਵਾਰ ਦਾ ਢਹਿ ਢੇਰੀ ਹੋ ਗਿਆ।
ਹਾਂਜੀ ਹੂੰ
ਨਾ ਤਾਂ ਹੁਣ ਕਣਕ ਬੀਜੀ ਗਈ, ਨਾ ਜੀਰੀ ਦੀ ਫਸਲ।
ਹੂੰ। ਹੂੰ।
ਕੁਛ ਖੇਤ ਤਾਂ ਦਸ ਦਸ ਫੁੱਟ ਡੂੰਘੇ ਪੱਟ ਤੇ।
ਅੱਛਾ।
ਦੱਸੋ ਉਹਨੂੰ ਕਿਵੇਂ ਠੀਕ ਕਰਾਂਗੇ?
ਹੂੰ।
ਸਰਕਾਰ ਦੀ ਬੜੀਆਂ ਮਿੰਨਤਾਂ ਤਰਲੇ ਕਰੇ, ਪਰ ਸਰਕਾਰ ਨੇ ਕੋਈ ਸਾਡੀ ਸੁਣਵਾਈ ਨਹੀਂ ਕਰੀ।
ਹੂੰ।
ਅਸੀਂ ਹਾਈਵੇ ਚੰਡੀਗੜ੍ਹ ਦਿੱਲੀ ਜਾਮ ਕਰਿਆ, ਸਾਡਾ ਪੂਰਾ ਸਫ਼ਰ ਰਿਹਾ।
ਹੂੰ
ਸਰਕਾਰ ਸਾਡੇ ਨਾਲ ਸਮਝੌਤਾ ਕਰਕੇ ਗਈ, ਸਾਡੇ ਨਾਲ ਵਾਅਦੇ ਕਰਕੇ ਗਈ।
ਹੂੰ।
ਇਹ ਮੇਰਾ ਵੀਰ ਜਨਰਲ ਸੈਕਟਰੀ ਬਲਾਕ ਡੇਰਾਬੱਸੀ, ਇਹਨਾਂ ਨੇ ਵੀ ਉੱਥੇ ਬੜਾ ਜ਼ੋਰ ਲਾਇਆ, ਸੰਘਰਸ਼ ਕਰਿਆ, ਪਰ ਸਰਕਾਰ ਸਾਰੇ ਵਾਅਦਿਆਂ ਤੋਂ ਮੁੱਕਰ ਗਈ।
ਹੂੰ। ਹੂੰ ਹੂੰ ਹੂੰ
ਹੁਣ ਫਿਰ ਕਿਸਾਨ ਕੀ ਕਰੇ? ਇੱਥੇ ਅਸੀਂ ਕਿਸ ਲਈ ਇਕੱਠੇ ਹੋਏ ਹਾਂ?
ਹੂੰ।
ਜੋ ਅਸੀਂ ਦਿੱਲੀ ਦੀ ਬਰੂਹਾਂ ਦੇ ਅਸੀਂ ਵਾਰ-ਵਾਰ ਲੈਕਚਰ 'ਚ ਕਹਿੰਦੇ ਹਾਂ, ਅਸੀਂ ਉੱਥੇ ਜਿੱਤ ਕੇ ਆਏ ਹਾਂ, ਮੋਦੀ ਨੂੰ ਦਬਾ ਕੇ ਆਏ ਹਾਂ।
ਹੂੰ
ਚਲੋ ਇਹ ਗੱਲ ਮੰਨ ਕੇ ਵੀ ਮੋਦੀ ਨੇ ਮਾਫੀ ਵੀ ਮੰਗੀ, ਸੈਸ਼ਨ 'ਚ ਸਾਰਾ ਕੁਝ ਹੋਇਆ, ਪਰ ਜਿਉਂ ਦੀ ਤਿਉਂ ਸਮਾਨ ਖੜਿਆ।
ਹੂੰ।
ਨਾ ਤਾਂ ਸਾਡੀ ਐਮ ਐਸ ਪੀ ਲਾਗੂ ਕਰੀ, ਨਾ ਸਾਡੇ ਕੋਈ ਹੋਰ ਕੋਈ ਗੱਲ ਕਰੀ।
ਹੂੰ
ਈਵ ਸਰਕਾਰ ਜੋ ਕਣਕ ਦੀ ਐਮ ਐਸ ਪੀ ਹੈ, ਜੋ ਬਾਹਰ ਤੇ ਖਰੀਦ ਕੇ ਕਣਕ ਆਉਂਦੀ ਹੈ, ਉਹਦੀ ਕਸਟਮ ਡਿਊਟੀ ਖਤ- ਖਤਮ ਕਰਨ ਤੇ ਲੱਗੀ ਹੈ।
ਹੂੰ ਹੂੰ। ਹੂੰ।
ਜੇ ਉਹ ਕਸਟਮ ਡਿਊਟੀ ਖਤਮ ਕਰਤੀ ਤਾਂ ਜ਼ਮੀਨ ਦੀ ਅ, ਕਿਸਾਨ ਦੀ ਕਣਕ ਦਾ ਰੇਟ ਛੇ ਸੱਤ ਸੌ ਰੁਪਏ ਐਵੇਂ ਘਟ ਜਾਣਾ ਬਿਨਾਂ ਹੀ ਕਿਸੇ ਨੂੰ ਕਹਿ ਤੋਂ।
ਹੂੰ।
ਇਹ ਬੜੀ ਤਕਲੀਫ ਹੈ। ਇਸ ਲਈ ਸਾਨੂੰ ਦਿੱਲੀ ਵੀ ਜਾਣਾ ਪੈਣਾ ਇਸ ਸੰਘਰਸ਼ ਨੂੰ ਲੜਨ ਦੇ ਲਈ। ਇਸ ਲਈ ਅਸੀਂ ਇੱਥੇ ਇਕੱਠ ਕੀਤਾ ਸਰਾਭਾ ਪਿੰਡ ਦੇ ਵਿੱਚ ਕਿ ਲੋਕ ਇਕੱਠੇ ਹੋਣ ਅਤੇ ਦਿੱਲੀ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਜਾਵੇ ਕਿ ਅਸੀਂ ਕਿਸਾਨ ਇੱਥੇ ਇਸ ਲਈ ਇਕੱਠੇ ਹੋਏ ਹਾਂ।
ਤੇ ਜਿਵੇਂ ਪ੍ਰਧਾਨ ਜੀ ਮੁੱਖ ਮੰਤਰੀ ਪੰਜਾਬ ਤਾਂ ਕਹਿ ਰਹੇ ਸੀਗੇ ਬਈ ਜਿਹੜੇ ਅਸਲੀ ਕਿਸਾਨ ਆ ਉਹ ਸਾਥੋਂ ਬਹੁਤ ਖੁਸ਼ਹਾਲ ਆ, ਅਸੀਂ ਸਾਰਾ ਮੁਆਵਜ਼ਾ ਵੀ ਉਹਨਾਂ ਦਾ ਦੇਤਾ, ਪਰ ਜਿਹੜੇ ਕਿਸਾਨ ਧਰਨੇ ਲਾ ਰਹੇ ਆ ਇਹ ਦੂਸਰੀਆਂ ਪਾਰਟੀਆਂ ਦੇ ਛੱਡੇ ਹੋਏ ਨੁਮਾਇੰਦੇ ਆ, ਤੇ ਜੇ ਇੱਦਾਂ ਹੀ ਕਰਦੇ ਰਹੇ ਤਾਂ ਇਹਨਾਂ ਨੂੰ ਹੋਰ ਥੋੜ੍ਹੇ ਟਾਈਮ ਤੱਕ ਧਰਨੇ ਲਾਉਣ ਵਾਸਤੇ ਬੰਦੇ ਨਹੀਂ ਮਿਲਣਗੇ। ਵੀ ਜਿਹੜੇ ਅਸਲੀ ਕਿਸਾਨ ਆ ਉਹ ਸਾਥੋਂ ਬਹੁਤ ਖੁਸ਼ ਆ, ਅਸੀਂ ਸਾਰਿਆਂ ਨੂੰ ਮੁਆਵਜ਼ਾ ਦੇ ਚੁੱਕੇ ਆ, ਤੇ ਜਿਹੜੇ ਧਰਨਿਆਂ 'ਤੇ ਬੈਠੇ ਜਾਂ ਇਕੱਠ ਕਰਕੇ ਇਹ ਵਜ੍ਹਾ ਨਹੀਂ, ਜਗ੍ਹਾ ਦੇਖ ਕੇ ਬੈਠ ਜਾਂਦੇ ਆ ਤੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਇਹਦੇ ਬਾਰੇ ਤੁਸੀਂ ਕੀ ਆਖਣਾ ਚਾਹੋਗੇ?
ਇਹ ਆਪਣੇ ਆਪ ਨੂੰ ਪੰਜਾਬ ਦੇ ਕਿਸਾਨ ਦਾ ਪੁੱਤ ਸਮਝਦਾ ਹੈ, ਪਰ ਮੈਨੂੰ ਲੱਗਦਾ ਨਹੀਂ ਇਹ ਕਿਸਾਨ ਦਾ ਪੁੱਤ ਹੈ।
ਹਾਂਜੀ,
ਇਹਨੂੰ ਅਜੇ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਕਿਸਾਨਾਂ ਦੀ ਸਮਝ ਨਹੀਂ ਲੱਗੀ ਕੌਣ ਕਿਸਾਨ ਹੈ। ਇਹ ਕਹਿੰਦਾ ਕਿਸਾਨ ਇਹਨਾਂ ਨੂੰ ਲੱਭਣੇ ਨਹੀਂ। ਇਹ ਕੌਣ ਹੈ? ਇਹ ਕਿਸਾਨ ਹੈ ਨਾ। ਸਾਡਾ ਸਰਕਾਰ ਨਾਲ ਕਿਸੇ ਨਾਲ, ਸਰਕਾਰੀ ਬੰਦੇ ਨਾਲ ਲਾਓ, ਕਿਸੇ ਨਾਲ ਲੈਣ ਦੇਣ ਨਹੀਂ। ਅਸੀਂ ਤਾਂ ਗੈਰ ਰਾਜਨੀਤਿਕ ਬੰਦੇ ਹਾਂ, ਗੈਰ ਰਾਜਨੀਤਿਕ ਪਾਰਟੀ ਹੈ। ਅਸੀਂ ਇਹਦੇ ਨਾਲ ਭਗਵੰਤ ਮਾਨ ਨੂੰ ਚੇਤਾਵਨੀ ਦਿੰਦੇ ਹਾਂ, ਕਿਤਨੀ ਸੱਦਾ ਦੇ ਕੇ ਦੇਖ ਲੈ, ਤੇਰੀ ਦਿੱਲੀ ਚੰਡੀਗੜ੍ਹ ਦੇ ਵਿੱਚ ਜੇ ਇੱਕ ਵੀ ਟ੍ਰੈਫਿਕ ਚੱਲ ਗਈ ਤਾਂ ਕਿਸਾਨਾਂ ਨੂੰ ਫਿੱਟੇ ਮੂੰਹ ਕਹਿਓ। ਅਸੀਂ ਓਰੀਜਨਲ ਕਿਸਾਨ ਆ। ਜਿਹੜੇ ਲੋਕ ਉਹਨਾਂ ਨੂੰ ਮਿਲਦੇ ਆ ਉਹ ਕਹਿੰਦੇ ਵੀ ਉਹ ਕਿਸਾਨ ਨਹੀਂ, ਉਹੀ ਲੋਕ ਕਿਸਾਨ ਨਹੀਂ, ਉਹ ਦੋਗਲੇ ਨੇ ਅਤੇ ਆਪਣੇ ਆਪ ਨੂੰ ਕਿਸਾਨ ਕਹਿ ਕੇ ਸਰਕਾਰ ਕੋਲ ਵਿਕ ਜਾਂਦੇ ਆ। ਇਹ ਡੱਲੇਵਾਲ ਸਾਹਿਬ ਨੂੰ ਕੋਈ ਖਰੀਦ ਕੇ ਦਿਖਾਵੇ।
ਅੱਜ ਜਿਵੇਂ ਕਿ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਨਾ ਵੀ ਕਿਸਾਨਾਂ ਨਾਲ ਸਾਡੀਆਂ ਮੀਟਿੰਗਾਂ ਹੋਈਆਂ ਤੇ ਸਾਡੇ ਨਾਲ ਮੀਟਿੰਗਾਂ 'ਚ ਕਿਸਾਨ ਜਿਹੜੇ ਸਹੀ ਕਿਸਾਨ ਆ, ਕਿਸਾਨਾਂ ਦੇ ਨੁਮਾਇੰਦੇ ਆ, ਸਾਡੇ ਨਾਲ ਮੀਟਿੰਗਾਂ 'ਚ ਸ਼ਾਮਲ ਹੁੰਦੇ ਆ ਤੇ ਅਸੀਂ ਉਹਨਾਂ ਦੀਆਂ ਮੰਗਾਂ ਵੀ ਮੰਨਦੇ ਆ ਤੇ ਉਹ ਸਾਡੇ ਤੋਂ ਬਹੁਤ ਜ਼ਿਆਦਾ ਖੁਸ਼ ਆ। ਤੇ ਥਾਂ ਥਾਂ 'ਤੇ ਤੁਹਾਨੂੰ ਪਤਾ ਫਲੈਕਸ ਵੀ ਲਾਏ ਗਏ ਆ ਵੀ ਕਿਸਾਨ ਖੁਸ਼ਹਾਲ ਆ, ਪੰਜਾਬ ਬਹੁਤ ਖੁਸ਼ਹਾਲ ਆ। ਬਾਹਰਲੀਆਂ ਸਟੇਟਾਂ ਦੇ ਵਿੱਚ ਜਿੱਥੇ ਵੋਟਾਂ ਇਲੈਕਸ਼ਨ ਹੋਣੇ ਸੀਗੇ ਉੱਥੇ ਵੀ ਪੰਜਾਬ ਦੀ ਮਸ਼ਹੂਰੀ ਕੀਤੀ ਗਈ ਆ ਵੀ ਕਿਸਾਨ ਸਾਡੇ ਤੋਂ ਬਹੁਤ ਖੁਸ਼ਹਾਲ ਆ, ਅਸੀਂ ਕਿਸਾਨਾਂ ਨੂੰ ਮੂੰਗੀ 'ਤੇ ਐਮ ਐਸ ਪੀ ਦੇਤੀ, ਅਸੀਂ ਮੱਕੀ 'ਤੇ ਦੇਤੀ। ਤੇ ਪਰ ਉਹ ਜਿਵੇਂ ਕਿ ਹੁਣ ਆਪਾਂ ਜੇ ਤੁਸੀਂ ਧਰਨੇ ਲਾ ਰਹੇ ਆ ਇਹਨਾਂ ਬਾਰੇ ਕਹਿ ਰਹੇ ਆ ਵੀ ਵਜ੍ਹਾ ਨਹੀਂ, ਜਗ੍ਹਾ ਵੇਖ ਕੇ ਬੈਠ ਜਾਂਦੇ ਆ ਵੀ ਇਹ ਅਸਲੀ ਕਿਸਾਨ ਹੀ ਨਹੀਂ ਹੈਗੇ। ਫਿਰ ਜਿਹੜੇ ਉਹਨਾਂ ਨਾਲ ਮੀਟਿੰਗ ਕਰ ਜਾਂਦੇ ਆ ਉਹ ਕਿਸਾਨ ਕਿਹੜੇ ਆ? ਤੁਸੀਂ ਉਹਨਾਂ ਨੂੰ ਬਾਰੇ ਕੀ ਆਖਣਾ ਚਾਹੋਗੇ?
ਜੋ ਕਿਸਾਨ ਉਹਨਾਂ ਨਾਲ ਮੀਟਿੰਗ ਕਰਕੇ ਜਾਂਦੇ ਨੇ, ਸਾਡੇ ਵੀ ਆਗੂਆਂ ਨੇ ਉਹਨਾਂ ਨਾਲ ਮੀਟਿੰਗ ਕੀਤੀ, ਪਰ ਉਹ ਕਿਸੇ ਚੀਜ਼ ਤੇ ਜਵਾਬ ਨਹੀਂ ਦਿੰਦਾ।
ਹੂੰ ਹੂੰ
ਉਹਨੂੰ ਯਾਦ ਹੀ ਰਹਿੰਦਾ ਮੈਂ ਕਿਆ ਕਿਹਾ ਸੀ, ਉਹ ਭੁੱਲ ਜਾਂਦਾ।
ਹੂੰ ਹੂੰ
ਫਿਰ ਉਹ ਕਹਿ ਕੇ ਸਾਰੀ ਗੱਲ ਮੰਨ ਜਾਂਦਾ, ਫੈਸਲਾ ਲੈ ਲੈਂਦਾ ਵੀ ਜੋ ਤੁਹਾਡੇ ਵਾਅਦੇ ਆ ਉਹ ਅਸੀਂ ਪੂਰੇ ਕਰਾਂਗੇ। ਪਰ ਉਹ ਰਾਤ ਨੂੰ ਪੀ ਕੇ ਭੁੱਲ ਜਾਂਦਾ ਵੀ ਮੈਂ ਕੱਲ੍ਹ ਕਿਸਾਨਾਂ ਨੂੰ ਕੀ ਕਿਹਾ ਸੀ। ਉਹ ਨਵੀਂ ਬੀਬੀ ਲਿਆਇਆ, ਨਵੀਂ ਬੀਬੀ ਨਾਲ ਗੁਲਸ਼ਰੇ ਡਾ ਕੇ ਮੌਜਾਂ ਕਰਦਾ।
ਕਿਸਾਨਾਂ ਦਾ ਉਹਨੂੰ ਕੀ ਲੈਣਾ, ਵੋਟਾਂ ਪਵਾ ਲੀਆਂ। ਇੱਕ ਮਾਸਟਰ ਦਾ ਪੁੱਤ ਹੋਣ ਦਾ ਮਾਸਟਰਾਂ ਤੇ ਵੀ ਡੰਡਾ ਬਾਹਤਾ।
ਫਿਰ ਉਹ ਤਾਂ ਕਹਿੰਦੇ ਸੀਗੇ ਅਸੀਂ ਮਾਨ ਸਾਹਿਬ ਤਾਂ ਕਹਿੰਦੇ ਸੀਗੇ ਜੀ ਅਸੀਂ ਕਿਸਾਨਾਂ ਦੇ ਪੁੱਤ ਆ, ਮਾਸਟਰ ਦਾ ਮੁੰਡਾ, ਤੇ ਸਾਡੀ ਕਿਸਾਨਾਂ ਧਰਨਿਆਂ ਮੁਜ਼ਾਹਰੇ ਚੋਂ ਨਿਕਲੀ ਪਾਰਟੀ ਆ, ਵੀ ਅਸੀਂ ਵੀ ਦਿੱਲੀ ਵਿੱਚ ਧਰਨਾ ਲਾਇਆ ਸੀ, ਸਾਡੀ ਪਾਰਟੀ ਨਿਕਲੀ ਸੀਗੀ, ਤੇ ਅਸੀਂ ਤਾਂ ਕੋਈ ਧਰਨਾ ਲਾਉਣ ਹੀ ਨਹੀਂ ਦੇਵਾਂਗੇ ਪੰਜਾਬ ਵਿੱਚ। ਪਰ ਜਿੱਥੋਂ ਤੱਕ ਅਸੀਂ ਮੀਡੀਆ ਵਾਲੇ ਤੁਰਦੇ ਫਿਰਦੇ ਅਸੀਂ ਵੇਖਦੇ ਹਾਂ, ਹਰ ਜਗ੍ਹਾ ਤੇ ਥਾਂ ਥਾਂ ਤੇ ਧਰਨਾ ਲੱਗਿਆ ਹੋਇਆ, ਕਿਤੇ ਕੱਚੇ ਮੁਲਾਜ਼ਮਾਂ ਦਾ ਧਰਨਾ ਚੱਲ ਰਿਹਾ, ਕਿਤੇ ਮੁਆਵਜ਼ੇ ਨੂੰ ਲੈ ਕੇ ਕਿਸਾਨਾਂ ਦਾ ਧਰਨਾ ਚੱਲ ਰਿਹਾ, ਤੇ ਬਈ ਕਿਤੇ ਕਲਮ ਛੋੜੋ ਹੜਤਾਲ ਚੱਲ ਰਹੀ ਹੈ। ਇਹਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ? ਮਾਨ ਸਾਹਿਬ ਤਾਂ ਕਹਿੰਦੇ ਸੀ ਧਰਨਾ ਲੱਗਣ ਨਹੀਂ ਦੇਵਾਂਗੇ, ਕੀ ਮਾਨ ਸਾਹਿਬ ਤੋਂ ਪੰਜਾਬ ਦਾ ਸਿਸਟਮ ਲੋਟ ਨਹੀਂ ਆ ਰਿਹਾ ਫਿਰ ਇਹਦਾ ਇਸ ਦਾ ਮਤਲਬ?
ਇਹ ਨਾ ਜੋ ਬਾਨਵੇਂ ਐਮ ਐਲ ਏ ਜਿੱਤ ਕੇ ਆਏ, ਇਹ ਪੰਜਾਬ ਦੇ ਲੋਕਾਂ ਨੇ ਬੜੀ ਭਾਰੀ ਗਲਤੀ ਕਰ ਲਈ।
ਹੂੰ
ਇਹ ਲੋਕ ਇਸ ਟਾਈਮ ਇਤਨੇ ਹੰਕਾਰ 'ਚ ਹੈ, ਇਹਨੂੰ ਨਾ ਤਾਂ ਸੜਕ ਦਿਖਦੀ, ਨਾ ਉੱਪਰ ਅਸਮਾਨ ਦਿਖਦਾ, ਕੇਜਰੀਵਾਲ ਦਿਖਦਾ।
ਹੂੰ ਹੂੰ ਹੂੰ
ਕੇਜਰੀਵਾਲ ਜੋ ਕਹਿੰਦਾ ਸਾਰੇ ਪੰਜਾਬ ਦਾ ਪੈਸਾ ਸਾਰੀ ਸਟੇਟਾਂ ਤੇ ਲਾਦਾ, ਨੋਟਾਂ ਤੇ ਵੀ ਨੀਚੇ ਆ ਗਏ, ਜ਼ੀਰੋ ਪੁਆਇੰਟ ਚਾਰ ਤੇ ਆ ਗਏ, ਕੁਛ ਵੀ ਨਹੀਂ ਰਿਹਾ, ਬੋਲਣ ਜੋਗੇ ਨਹੀਂ ਰਹੇ, ਪੰਜਾਬ ਕੰਗਾਲ ਕਰਤਾ।
ਹੂੰ ਹੂੰ ਹੂੰ
ਧਰਨੇ ਲੋਕ ਕਿਉਂ ਲਾਉਂਦੇ ਆ? ਇਹ ਕਹਿੰਦਾ ਕੋਈ ਧਰਨਾ ਨਹੀਂ ਲੱਗਣਾ।
ਹੂੰ ਹੂੰ
ਮਜ਼ਦੂਰ, ਕਿਸਾਨ, ਮਾਸਟਰ, ਬਿਜਲੀ ਵਾਲੇ, ਬੱਸਾਂ ਵਾਲੇ, ਹੈਂ, ਆਮ ਜਨਤਾ, ਆਂਗਨਵਾੜੀ, ਸਭ ਲੋਕ ਸੜਕਾਂ 'ਤੇ ਬੈਠੇ।
ਹੂੰ
ਕਿਉਂ ਬੈਠੇ? ਇਸ ਬੰਦੇ ਕੀ ਦੇਣ ਆਇਓ।
ਹੂੰ ਪਰ ਜਿਵੇਂ ਮੰਨ ਲਾ ਸੱਤਾ ਤੇ ਆਉਣ ਤੋਂ ਪਹਿਲਾਂ ਤਾਂ ਮਾਨ ਸਾਹਿਬ ਕਹਿ ਰਹੇ ਸੀਗੇ ਵੀ ਅਸੀਂ ਪੰਜਾਬ ਨੂੰ ਬਹੁਤ ਸਹੀ ਤਰੀਕੇ ਨਾਲ ਚਲਾਵਾਂਗੇ। ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ ਅਕਾਲੀ ਦਲ ਜਾਂ ਕਾਂਗਰਸ, ਕਹਿੰਦੇ ਸੀ ਉਹਨਾਂ ਦਾ ਪੰਜਾਬ ਸਾਂਭ ਨਹੀਂ ਰਿਹਾ, ਅਸੀਂ ਪੰਜਾਬ ਨੂੰ ਖੁਸ਼ਹਾਲ ਕਰ ਦਿਆਂਗੇ, ਲੋਕਾਂ ਨੂੰ ਨੌਕਰੀਆਂ 'ਤੇ ਕਰ ਦਿਆਂਗੇ ਪੱਕੇ ਅਤੇ ਸਾਰੀਆਂ ਸਹੂਲਤਾਂ ਦੇਵਾਂਗੇ, ਬਿਜਲੀ ਫਰੀ ਦੇਵਾਂਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਪੈਨਸ਼ਨ ਵਧਾਵਾਂਗੇ। ਕਿ ਉਹਨਾਂ ਫਿਰ ਵਾਅਦੇ ਕਿਸੇ ਦੇ ਵੀ ਨਹੀਂ ਪੂਰਾ ਉਤਰੇ? ਕਿ ਯੂ ਟਰਨ ਲੈਣ ਵਾਲੀ ਸਰਕਾਰ ਮੰਨੀ ਜਾ ਰਹੀ ਹੈ?
ਆਹ ਬੈਠੀ ਬੀਬੀਆਂ ਸਾਰੀਆਂ ਗਾਲਾਂ ਦੇ ਰਹੀ ਤੁਹਾਡੇ ਸਾਹਮਣੇ, ਕਿਸ ਨੂੰ ਹਜ਼ਾਰ ਰੁਪਈਆ ਪਾਤਾ।
ਹੂੰ ਹੂੰ
ਇਹ ਜੇ ਇਹਨਾਂ ਨੂੰ ਹਜ਼ਾਰ ਹਜ਼ਾਰ ਮਿਲਦਾ ਮਿਲਦਾ, ਇਹ ਆਪਣੇ ਘਰ ਵਾਲੇ ਨੂੰ ਕਹਿੰਦੀ ਤੈਨੂੰ ਜਾਣਾ ਜਾ, ਮੈਂ ਤਾਂ ਜਾਂਦੀ ਨਹੀਂ, ਮੇਰਾ ਹਜ਼ਾਰ ਰੁਪਈਆ ਆ ਰਿਹਾ।
ਹੂੰ ਹੂੰ
ਇਹਨੂੰ ਆ ਰਿਹਾ ਹਜ਼ਾਰ ਰੁਪਈਆ। ਇਹ ਇਸੀ ਕਰਕੇ ਬੈਠੀ ਵਿਚਾਰੀਆਂ ਝੂਠੇ ਲਾਰੇ ਲਾਲੇ। ਸਟੇਜ ਜੋ ਇਲੈਕਸ਼ਨ ਦੀ ਸਟੇਜ ਹੁੰਦੀ ਆ ਬਿਲਕੁਲ ਝੂਠੀ, ਲੁੱਟ ਲਏ ਇਹਨਾਂ ਨੇ ਲੋਕ।
ਹੂੰ ਹੂੰ
ਆਉਣ ਵਾਲੀ ਚੌਵੀ ਦੀ ਚੋਣਾਂ 'ਚ ਦੱਸ ਦੇਣਗੇ ਲੋਕ ਵੀ ਹਾਂ ਵੀ ਦੱਸ ਫਿਰ ਮੁਰਗੀ ਦਾ ਹਰ ਬੱਕਰੀ ਦਾ ਪੈਸਾ ਕਿੱਥੇ ਹੈ।
ਹੂੰ
ਨਾ ਕਿਸੇ ਨੇ ਇਹਨਾਂ ਨੂੰ ਪਤਾ ਕੀ ਹੈ, ਜੋ ਸੰਤ ਹੈ ਉਹਨਾਂ ਨੂੰ ਤਾਂ ਚਾਹੀਦੇ ਨੋਟ, ਜੋ ਇਹ ਲੋਕ ਆ ਇਹਨਾਂ ਨੂੰ ਚਾਹੀਦੀ ਵੋਟ, ਮਾਤੜਾਂ ਤੇ ਕੀ ਲੈਣਾ।
ਹੂੰ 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 ਹੁਣ ਜਿਵੇਂ ਮੰਨ ਲਾ ਤੁਹਾਡੀਆਂ ਮਹਾਂ ਪੰਚਾਇਤਾਂ ਚੱਲ ਰਹੀਆਂ ਜੀ, ਇਹ ਫਿਰ ਤੁਹਾਡਾ ਇੱਕ ਇਹਨਾਂ ਨੂੰ ਐਲਾਨ ਹੈ, ਇੱਕ ਇਹਨਾਂ ਨੂੰ ਤੁਸੀਂ ਟ੍ਰੇਲਰ ਦਿਖਾ ਰਹੇ ਆ ਵੀ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਫਿਰ ਜਾਣ ਲਈ ਤਿਆਰ ਆ ਕਿਸਾਨ ਹੁਣ?
ਬਿਲਕੁਲ ਤਿਆਰ ਹੈ ਕਿਸਾਨ, ਥੋੜ੍ਹੇ ਦਿਨ ਤੇ ਦਿੱਲੀ ਜਾਊਗਾ ਅਤੇ ਮੋਦੀ ਸਰਕਾਰ ਚੌਵੀ ਚ ਇਲੈਕਸ਼ਨ 'ਚ ਜੇ ਨਾ ਸਾਡੀਆਂ ਗੱਲਾਂ ਮੰਨੀ ਤਾਂ ਫੁੱਲ ਨੂੰ ਫੁੱਲ ਤੇ ਟੰਗ ਦਿਆਂਗੇ ਬਸ।
ਹੂੰ ਠੀਕ ਹੈ ਜੀ, ਮਤਲਬ ਚੇਤਾਵਨੀ ਹੈ ਇੱਕ।
ਚੇਤਾਵਨੀ ਹੈ ਭਾਈ ਸਾਹਿਬ ਤੋਂ ਲੈ ਲਓ।
ਤੇ ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਵੇਂ ਮਾਨ ਸਾਹਿਬ ਕਹਿ ਰਹੇ ਸੀ ਬਦਲਾਅ ਆਊਗਾ, ਫਿਰ ਆਇਆ ਬਦਲਾਅ ਜੀ?
ਅ, ਰੰਗਲਾ ਪੰਜਾਬ ਚੈਨਲ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅ, ਸਾਡੀ ਕਿਸਾਨਾਂ ਦੀ ਇੱਥੇ ਅ, ਮਤਲਬ ਇਹ ਡ- ਡਿਊਟੀ ਲਾਈ, ਅ, ਗੱਲਬਾਤ ਕੀਤੀ ਸਾਡੀ, ਸਾਡੇ ਦੁੱਖ ਤਕਲੀਫ ਸੁਣੇ।
ਹੂੰ ਹੂੰ
ਬਦਲਾਵ ਬਾਰੇ ਤੁਸੀਂ ਗੱਲ ਕੀਤੀ ਹੈ ਵੀ ਬਦਲਾਵ ਤਾਂ ਕੋਈ ਦ- ਨਜ਼ਰ ਤਾਂ ਆਉਂਦਾ ਨਹੀਂ।
ਹੂੰ ਹੂੰ
ਬ- ਬਦਲਾਵ ਜਿਹੜੀ ਸਰਕਾਰਾਂ ਪਹਿਲਾਂ ਕੰਮ ਕਰਦੀਆਂ ਸੀ, ਉਹ ਉਹੀ ਕਦਮਾਂ ਤੇ ਅ, ਭਗਵੰਤ ਮਾਨ ਦੀ ਸਰਕਾਰ ਚੱਲ ਰਹੀ ਹੈ।
ਹੂੰ। ਹੂੰ।
ਸਾਨੂੰ ਤਾਂ ਲੱਗਦਾ ਨਹੀਂ ਕਿ ਕਿਸਾਨਾਂ ਨੂੰ ਅਮ, ਵੀ ਕੋਈ ਫਰਕ ਪਿਆ ਹੋਵੇ।
ਹੂੰ
ਅ- ਅੰਨਦਾਤਾ ਨੂੰ ਰੋਲਤਾ ਸੜਕਾਂ ਤੇ ਤੇ ਬਾਰਡਰਾਂ ਤੇ ਰੋਲਤਾ ਸਾਡੇ ਕਿਸਾਨਾਂ ਦੇ ਮੁੰਡਿਆਂ ਨੂੰ।
ਹੂੰ। ਹੂੰ ਹੂੰ।
ਉਧਰ ਉਹ ਮਰੀ ਜਾ ਰਹੇ ਆ, ਇੱਧਰ ਅਸੀਂ ਮਰੀ ਜਾ ਰਹੇ ਹਾਂ ਸੜਕਾਂ ਤੇ।
ਹੂੰ। ਹੂੰ।
ਸਾਨੂੰ ਕੋਈ ਬਦਲਾਅ ਤਾਂ ਲੱਗਦਾ ਨਹੀਂ ਭਾਜੀ, ਕੋਈ ਐਡਾ ਬਦਲਾਅ। ਅਸੀਂ ਜੇ ਬਦਲਾਅ ਹੁੰਦਾ, ਇਹ ਕਿਉਂ ਇਹ ਇਕੱਠ ਕਰਦੇ ਇੰਨਾ?
ਹੂੰ ਹੂੰ
ਇਹ ਇਹ ਦੁਨੀਆ ਦਾ ਇਹ ਪਿਓਰ ਕਿਸਾਨੀ ਆ, ਉਰੇ ਠਾਠਾਂ ਮਾਰਦਾ ਇਕੱਠ ਹੈ।
ਹੂੰ
ਇਹ ਤਾਂ ਹੀ ਹੈ ਇਕੱਠ ਜੇ ਕੁਛ ਸਾਨੂੰ ਅ, ਕ- ਕਿਸਾਨੀ ਬਾਰੇ ਅੱਗੇ ਚਾਨਣਾ ਨਹੀਂ ਪੈ ਰਿਹਾ, ਕੁਛ ਨਹੀਂ ਸਾਡੇ ਪੱਲੇ ਪੈ ਰਿਹਾ।
ਹੂੰ
ਅਸੀਂ ਕੋਈ ਹੋਰ ਨਹੀਂ ਚਾਹੁੰਦੇ ਵੀ ਸਾਡੇ ਬੱਚਿਆਂ ਨੂੰ ਨੌਕਰੀਆਂ ਦਿਵੋ, ਸਾਨੂੰ ਬਿਜਲੀਆਂ ਫਰੀ ਦਿਓ।
ਹੂੰ
ਅਸੀਂ ਕਹਿੰਦੇ ਆ ਸਾਡੀ ਕਿਸਾਨੀ ਦਾ ਮੁੱਲ ਸਾਨੂੰ ਦਿਓ, ਸਾਡੀ ਐਮਐਸਪੀ ਲਾਗੂ ਕਰੋ, ਨਹੀਂ ਤਾਂ ਅਸੀਂ ਫਿਰ ਉੱਦਾਂ ਹੀ ਘੇਰਾਂਗੇ ਜਿੱਦਾਂ ਪਹਿਲਾਂ ਘੇਰਿਆ ਸੀਗਾ ਦੋ ਹਜ਼ਾਰ ਵੀਹ ਇੱਕੀ ਚ ਦਿੱਲੀ।
ਹੂੰ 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 ਜਾਣੀ ਕਿ ਤੁਹਾਡੀ ਅ, ਦਿੱਲੀ ਜਾਣ ਦੀ ਤਿਆਰੀ ਹੈ? ਜੇ ਮੰਨ ਲਾ ਪੰਜਾਬ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਫਿਰ ਦਿੱਲੀ ਜਾਣ ਦੀ ਤਿਆਰੀ ਹੈ?
ਹਾਂਜੀ, ਜਿਹੜੀ ਅੱਜ ਮਹਾ ਪੰਚਾਇਤ ਕੀਤੀ ਹੈ ਨਾ ਅ, ਕਰਤਾਰ ਸਿੰਘ ਸਰਾਭਾ ਦੀ ਧਰਤੀ ਤੇ ਸਰਾਭਾ ਪਿੰਡ 'ਚ, ਉਹ ਇਸੇ ਕਰਕੇ ਕੀਤੀ ਹੈ ਕਿ ਪੰਜਾਬ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣ ਤੇ ਮੋਦੀ ਸਰਕਾਰ ਹੈ ਕੇਂਦਰ 'ਚ ਬੈਠੀ ਮਾੜੀ ਸਰਕਾਰ, ਉਹਨਾਂ ਦੀ ਅੱਖਾਂ ਖੁੱਲ੍ਹ ਜਾਣ ਕਿ ਫਰਵਰੀ 'ਚ ਆ ਰਹੇ ਆ ਤੁਹਾਡੇ ਕੋਲ ਫਿਰ।
ਹਾਂਜੀ। ਹੂੰ। ਹੂੰ ਹੂੰ ਠੀਕ ਹੈ ਜੀ।
ਫਰਵਰੀ ਦੋ ਹਜ਼ਾਰ ਚੌਵੀ 'ਚ ਜਥੇਬੰਦੀਆਂ ਆਪਣੀ ਸਲਾਹ ਮਸ਼ਵਰਾ ਕਰਕੇ ਇਕੱਠ ਕਰਕੇ ਉਹ ਉਦਾਂ ਹੀ ਤੁਹਾਨੂੰ ਘੇਰਨਗੀਆਂ ਜਿੱਦਾਂ ਪਹਿਲਾਂ ਘੇਰਿਆ ਸੀ।
ਹੂੰ ਹੂੰ
ਤੁਹਾਡੇ ਮਤਲਬ ਗਲ 'ਚ ਗੂਠਾ ਦੇ ਕੇ ਅਸੀਂ- ਅਸੀਂ ਆਪਣੇ ਹੱਕ ਖੋਵਾਂਗੇ।
ਹੂੰ
ਹੱਕ ਮੰਗਣ ਤੋਂ ਤਾਂ ਤੁਸੀਂ ਦੇ ਨਹੀਂ ਰਹੇ, ਹੁਣ ਤਾਂ ਅਸੀਂ ਆਪਣੇ ਹੱਕ ਖੋਹ ਕੇ ਲਿਆਵਾਂਗੇ, ਜਿਹੜਾ ਸਾਡਾ ਹੱਕ ਬ- ਬਣਦਾ ਵੀ ਹੈ।
ਹੂੰ। ਠੀਕ ਹੈ ਜੀ। ਹੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਅ, ਪ੍ਰਧਾਨ ਜੀ, ਜਿਵੇਂ ਆਪਣੇ ਪਹਿਲਾਂ ਬਾਈ ਜੀ ਦੱਸ ਰਹੇ ਸੀ ਵੀ ਤੁਹਾਡੇ ਹੜ੍ਹਾਂ ਕਾਰਨ ਤੁਸੀਂ ਬਹੁਤ ਪ੍ਰੋਟੈਸਟ ਕੀਤਾ ਹੈ ਨਾ, ਵੀ ਤੁਹਾਡੇ ਜਿਹੜਾ ਹਲਕਾ ਸੀਗਾ ਹੜ੍ਹਾਂ ਦੀ ਮਾਰ ਥੱਲੇ ਆਇਆ ਸੀਗਾ, ਉਸ ਦੇ ਬਾਰੇ ਥੋੜ੍ਹਾ ਤੁਸੀਂ ਚਾਨਣਾ ਪਾਓ ਵੀ ਕੀ ਸਾਰਾ ਸਿਸਟਮ ਸੀ, ਕਿੰਨਾ ਤੁਹਾਡਾ ਰਕਬਾ ਖਰਾਬ ਹੋਇਆ ਅਤੇ ਕੀ ਪ੍ਰਸ਼ਾਸਨ ਨੇ ਤੁਹਾਡੇ ਨਾਲ ਮੀਟਿੰਗਾਂ ਕੀਤੀਆਂ ਉਹਦੇ ਸੰਬੰਧ ਵਿੱਚ?
ਦਸ ਜੁਲਾਈ ਨੂੰ ਜਿਹੜਾ ਘੱਗਰ ਦਰਿਆ ਵਿੱਚ ਹੜ੍ਹ ਆਇਆ, ਇਹ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ ਆਇਆ, ਕਿਉਂਕਿ ਅਸੀਂ ਅਸੀਂ ਸਾਰੇ ਪ੍ਰਸ਼ਾਸਨ ਨੂੰ ਉਸ ਤੋਂ ਪਹਿਲਾਂ ਹੀ ਕਹਿ ਚੁੱਕੇ ਸੀ ਵੀ ਸਾਡਾ ਬੰਨ੍ਹ ਆ ਉਹ ਕਮਜ਼ੋਰ ਹੋ ਚੁੱਕਿਆ, ਕਿਉਂਕਿ ਵੀਹ ਸਾਲ 'ਚ ਕੋਈ ਮਿੱਟੀ ਨਹੀਂ ਪਈ ਸੀ ਉੱਥੇ।
ਹਾਂਜੀ, ਹੂੰ ਹੂੰ। ਹੂੰ। ਹੂੰ
ਮੈਂ ਗੇੜੇ ਮਾਰ ਮਾਰ ਕੇ ਮਰਮ- ਮੈਮੋਰੰਡਮ ਵੀ ਦੇ ਦੇ ਕੇ ਅਸੀਂ ਥੱਕ ਗਏ, ਪਰ ਕਿਸੇ ਨੇ ਸਾਡੀ ਨਹੀਂ ਸੁਣੀ।
ਹੂੰ। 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 ਹੂੰ
ਜਦੋਂ ਦਸ ਜੁਲਾਈ ਨੂੰ ਹੜ੍ਹ ਆਇਆ, ਨ- ਅੱਠ ਤਰੀਕ ਨੂੰ ਉੱਥੇ ਥੈਲੇ ਲਾਉਣ ਆ ਗਏ।
ਹੂੰ
ਦੋ ਦੋ ਦਿਨ 'ਚ ਕੀ ਹੁੰਦਾ ਵੀਰੇ?
ਹੂੰ
ਅੱਜ ਤੁਸੀਂ ਉੱਥੇ ਜਾ ਕੇ ਦੇਖ ਲਿਓ, ਅਠੱਤੀ ਕਿੱਲੇ ਤਾਂ ਮੇਰੇ ਆਪਣੇ ਆਪਣੇ ਇਕੱਲੇ ਦੇ ਆ।
ਹੂੰ ਠੀਕ ਹੈ ਜੀ।
ਤੁਸੀਂ ਜਾ ਕੇ ਦੇਖੋ, ਹਲੇ ਵੀ ਮੇਰੀ ਨਾ ਤਾਂ ਕਣਕ ਬੀਜ ਸਕਦੀ ਆ, ਨਾ ਝੋਨਾ ਅਗਲਾ ਲੱਗ ਸਕਦਾ ਆ।
ਹੂੰ ਹੂੰ
ਮੈਂ ਸਰਕਾਰ ਅੱਗੇ ਇਹੀ ਬੇਨਤੀ ਕਰ ਕਰਕੇ ਥੱਕ ਗਿਆ ਕਿ ਸਾਡੀ ਕੋਈ ਸੁਣ ਲੈ।
ਹੂੰ ਹੂੰ
ਉੱਥੇ ਸਾਡੀਆਂ ਜਿਹੜੀਆਂ ਪਾਈਪ ਲਾਈਨਾਂ ਨੇ ਪਾਣੀ ਵਾਸਤੇ, ਜੇ ਪਾਈਪ ਲਾਈਨਾਂ ਠੀਕ ਹੋਣਗੀਆਂ ਜਦੀ ਅਸੀਂ ਫਸਲਾਂ ਪਾਣਗੇ ਪਾਲਣਗੇ।
ਹੂੰ ਹੂੰ
ਤਾਂ ਅਸੀਂ ਇੰਨੇ ਮਜਬੂਰ ਹੋ ਗਏ ਕਿ ਅਸੀਂ ਆਪਣੀ ਕੋਈ ਵੀ ਫਸਲ ਕਰਨ ਤੋਂ ਬਹੁਤ ਔਖੇ ਹੋ ਰਹੇ ਹਾਂ, ਕਿਉਂਕਿ ਨਾ ਪਾਈਪ ਲਾਈਨਾਂ ਉੱਥੇ ਠੀਕ ਹੋਈਆਂ, ਨਾ ਸਾਡੇ ਖੇਤ ਠੀਕ ਹੋਏ।
ਹੂੰ ਹੂੰ ਹੂੰ
ਵੀਹ ਵੀਹ ਫੁੱਟ ਦੇ ਖੱਡੇ।
ਅਤੇ ਸਾਡੇ ਮੇਰੇ ਆਪਣੇ ਖੇਤ ਦੇ ਵਿੱਚ ਸੱਤ ਕਿੱਲੇ ਤਾਂ ਇਹੋ ਜਿਹੇ ਆ ਕਿ ਜਿੱਥੇ ਵੀਹ ਵੀਹ ਫੁੱਟ ਡੂੰਘੇ ਟੋਏ ਪਏ ਆ।
ਹੂੰ ਕੀ ਪ੍ਰਸ਼ਾਸਨ ਨੇ ਤੁਹਾਡੀ ਮਦਦ ਕਰਨ ਬਾਰੇ ਨਹੀਂ ਸੋਚਿਆ ਕਿ ਇਹ ਖੱਡੇ ਭਰੇ ਜਾਣ ਜਾਂ ਤੁਹਾਡੇ ਜਿਹੜੇ ਖੇਤ ਆ ਇਹਨਾਂ ਨੂੰ ਪੱਧਰਾ ਕਰਕੇ ਤੁਹਾਨੂੰ ਕੋਈ ਫਸਲ ਉਗਾਉਣ ਦੇ ਯੋਗ ਕੀਤਾ ਜਾਵੇ?
ਇਹ ਸਾਡੇ ਕੋਲ ਤਿੰਨ ਮੰਤਰੀ ਆਏ, ਇਹ ਖੁੱਡੀਆਂ ਸਾਹਿਬ ਵੀ ਆਇਆ, ਮੀਤ ਹੇਰ ਵੀ ਆਇਆ ਅਤੇ ਜਿੰਪਾ ਸਾਹਿਬ ਵੀ ਆਏ।
ਹੂੰ ਹੂੰ
ਤਿੰਨੋਂ ਸਾਨੂੰ ਵਿਸ਼ਵਾਸ ਦੇ ਕੇ ਗਏ ਕਿ ਅਸੀਂ ਤੁਹਾਡੇ ਖੇਤਾਂ ਦੀ ਭਰਵਾਈ ਕਰਨਗੇ।
ਹੂੰ
ਤਾਂ ਸਾਨੂੰ ਵੀ ਮਾਣ ਸੀ ਕਿ ਨਵੀਂ ਸਰਕਾਰ ਆਈ ਆ, ਕੋਈ ਬਦਲਾਅ ਆ, ਸ਼ਾਇਦ ਇਹ ਭਰ ਦੇਣ। ਮੇਰੇ ਵੀਰੇ ਜਾ ਕੇ ਦੇਖੋ, ਪੰਜ ਮਹੀਨੇ ਸਾਨੂੰ ਹੋ ਗਏ ਪਰ ਖੇਤ ਦੇਖੇ ਨਹੀਂ ਜਾਂਦੇ,
ਹੂੰ
ਬਹੁਤ ਬੁਰਾ ਹਾਲ ਹੋ ਰਿਹਾ।
ਕੋਈ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਵੀ ਗੜੇ ਮਾਰੇ ਜਿਹੜੀ ਫਸਲ ਖਰਾਬ ਹੋਈ ਸੀ ਮੁਆਵਜ਼ਾ ਦੇਵਾਂਗੇ, ਪਰ ਤੁਹਾਡੇ ਤਾਂ ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਵਾਹਣਾਂ ਦਾ ਨੁਕਸਾਨ ਹੋਇਆ। ਕਿ ਤੁਹਾਨੂੰ ਕੋਈ ਮੁਆਵਜ਼ਾ ਕੋਈ ਪਹਿਲ ਦੇ ਆਧਾਰ 'ਤੇ ਦੇਣਾ ਚਾਹੀਦਾ ਸੀ, ਕੋਈ ਦਿੱਤਾ ਮੁਆਵਜ਼ਾ?
ਮੁਆਵਜ਼ਾ ਜੀ ਇਹਨਾਂ ਨੇ ਸਾਡੇ ਨਾਲ ਏ ਡੀ ਸੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਸੰਤਾਲੀ ਹਜ਼ਾਰ ਰੁਪਏ ਜਿਹੜੇ ਟੋਏ ਪਏ ਆ ਉਹਨਾਂ ਦਾ ਦੇਣਗੇ।
ਹੂੰ
ਸਾਡੀ ਏ ਡੀ ਸੀ ਦੋ ਵਾਰੀ ਆ ਕੇ, ਅਸੀਂ ਉੱਥੇ ਜਾਮ ਲਾਇਆ ਸੀ, ਹਾਈਵੇ ਰੋਕਿਆ ਸੀ, ਉੱਥੇ ਵੀ ਸਾਨੂੰ ਵਾਅਦਾ ਕਰਕੇ ਗਏ ਵੀ ਤੁਸੀਂ ਖੋਲ੍ਹ ਦਿਓ, ਅਸੀਂ ਤੁਹਾਨੂੰ ਮੁਆਵਜ਼ਾ ਦੇਣਗੇ।
ਹੂੰ ਹੂੰ
ਉਹਨਾਂ ਨੇ ਹਾਲ ਤੱਕ ਅਸੀਂ ਮੀਟਿੰਗਾਂ ਕਰ ਕਰਕੇ ਥੱਕ ਗਏ।
ਹੂੰ
ਅਤੇ ਮੈਂ ਦੋ ਦਿਨ ਤੱਕ, ਦੋ ਦਿਨ ਹੋਏ ਮੈਡਮ ਨੂੰ ਵੀ ਮਿਲਿਆ, ਏ ਡੀ ਸੀ ਨੂੰ, ਉਹਨਾਂ ਨੂੰ ਵੀ ਕਿਹਾ, ਉਹ ਵੀ ਕਹਿ ਰਹੇ ਵਿਚਾਰੇ ਪ੍ਰਸ਼ਾਸਨ ਵਾਲੇ ਵੀ ਸਾਡੀ ਵੀ ਕੋਈ ਨਹੀਂ ਸੁਣ ਰਿਹਾ, ਕਿਉਂਕਿ ਜਿਹੜੇ ਖੱਡੇ ਪਏ ਆ ਉਹਨਾਂ ਦੀ ਭਰਵਾਈ ਜ਼ਿਮੀਂਦਾਰ ਤਾਂ ਕਰ ਨਹੀਂ ਸਕਦਾ।
ਹੂੰ ਹੂੰ ਹੂੰ
ਸਾਡਾ ਇੰਨਾ ਤੁਸੀਂ ਆਪ ਦੇਖਿਓ ਜਾ ਕੇ, ਪਿੰਡ ਆਲਮਗੀਰ ਦੇ ਵਿੱਚ ਮੈਂ ਲੰਬੜਦਾਰ ਹਾਂ ਜਸਵੰਤ ਸਿੰਘ, ਕੋਈ ਆਪਾਂ ਨਿਉ ਨਹੀਂ ਹੈ ਵੀ ਆਪਾਂ ਊਈਂ ਝੂਠ ਮਾਰਦੇ ਹਾਂ।
ਹੂੰ
ਤੁਸੀਂ ਜਾ ਕੇ ਦੇਖੋ ਸਾਡੇ ਖੇਤਾਂ ਦਾ ਕੀ ਹਾਲ ਹੈ। ਨਾ ਅਸੀਂ ਉੱਥੇ ਆਪਣਾ ਮਿੱਟੀ ਦੀ ਭਰਵਾਈ ਕਰ ਸਕਦੇ ਹਾਂ। ਸਰਕਾਰ ਕਹਿ ਕੇ ਗਈ ਆ, ਸਰਕਾਰ 'ਤੇ ਸਾਨੂੰ ਆਸ ਆ, ਦੇਖੋ ਵੀ ਕਰਨਗੇ ਕਿ ਨਹੀਂ ਕਰਨਗੇ। ਨਹੀਂ ਬਈ ਚੌਵੀ ਦੀ ਇਲੈਕਸ਼ਨ ਆ ਰਹੇ, ਉੱਥੇ ਦੱਸਣਗੇ ਅਸੀਂ। ਇਹਨਾਂ ਦੇ ਐਮ ਐਲ ਏ ਵੀ ਸਾਡੇ ਕੋਲ ਆਉਣਗੇ ਵੀ ਭਰਾਵਾ ਹੁਣ ਛੋਟਾ ਵੀਰ ਬੜੇ ਵੀਰ ਕਿੱਥੇ ਗਏ, ਹੁਣ ਸਾਨ ਸਾਡੇ ਤੁਸੀਂ ਫੋਨ ਵੀ ਨਹੀਂ ਉਠਾਉਂਦੇ। ਦੇਖੋ ਇੰਨਾ ਤਾਂ ਅਸੀਂ ਮਾੜਾ ਨਹੀਂ ਕੀਤਾ, ਇਕਾਨਵੇਂ ਇਕਾਨਵੇਂ ਐਮ ਐਲ ਏ ਅਸੀਂ ਲਿਆਏ, ਸਰਕਾਰ ਆਈ, ਸਾਰੀ ਬਰੂਹਾਂ ਦੇ ਦਿੱਲੀ 'ਤੇ ਅਸੀਂ ਬੈਠੇ ਤੇਰਾਂ ਮਹੀਨੇ, ਸਾਰੇ ਜ਼ਿਮੀਂਦਾਰਾਂ ਨਾਲ ਵੀ ਇਹਨਾਂ ਨੂੰ ਪੂਰੀ ਸਪੋਰਟ ਕੀਤੀ, ਪਰ ਅੱਜ ਇਹ ਸਾਨੂੰ ਜਮੀ ਭੁੱਲ ਗਏ।
ਹੂੰ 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 ਪ੍ਰਧਾਨ ਜੀ, ਜਿਵੇਂ ਹੂੰ
ਤੁਸੀਂ ਤੇਤੀ ਕਿਲੋਮੀਟਰ ਮੁੱਖ ਮੰਤਰੀ ਦੀ ਕੋਠੀ ਤੋਂ ਮੇਰਾ ਪਿੰਡ ਪੈਂਦਾ ਤੇਤੀ ਕਿਲੋਮੀਟਰ, ਉਹ ਉਹ ਆ ਨਹੀਂ ਸਕਦੇ।
ਠੀਕ ਹੈ ਜੀ। ਹੂੰ
ਉਹ ਇੱਕ ਪਾਸੇ ਤਾਂ ਕਹਿੰਦੇ ਅਸੀਂ ਆਮ ਆਦਮੀ ਹਾਂ, ਅਸੀਂ ਲੋਕਾਂ ਕੋਲ ਵਿਚਰਦੇ ਹਾਂ, ਅਸੀਂ ਡੇਰਿਆਂ ਕੋਲ ਡੇਰੇ ਜਾ ਕੇ ਇਕੱਲੇ ਇਕੱਲੇ ਘਰ ਦੇ ਵਿੱਚ ਵੋਟਾਂ ਮੰਗਣ ਜਾਂਦੇ ਹਾਂ, ਪਰ ਤੁਸੀਂ ਆ ਕੇ ਤਾਂ ਦੇਖੋ ਸਾਡੇ ਪਿੰਡ।
ਹੂੰ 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 ਹਾਂ ਪ੍ਰਧਾਨ ਜੀ, ਮੈਂ ਇਹੀ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਸੀਗਾ ਕਿ ਮੁੱਖ ਮੰਤਰੀ ਸਾਹਿਬ ਨੇ ਤੁਹਾਡੇ ਖੇਤਾਂ ਦਾ ਜਾਂ ਤੁਹਾਡੇ ਪਿੰਡਾਂ ਦਾ ਦੌਰਾ ਕਰਨਾ ਜ਼ਰੂਰੀ ਨਹੀਂ ਸਮਝਿਆ ਹੁਣ ਤੱਕ?
ਬਿਲਕੁਲ ਨਹੀਂ ਜੀ, ਮੁੱਖ ਮੰਤਰੀ ਨਾਲ ਤਾਂ ਆਇਆ ਹੀ ਨਹੀਂ, ਪਰ ਤਿੰਨ ਮੰਤਰੀ ਆਏ, ਉਹ ਸਾਨੂੰ ਵਿਸ਼ਵਾਸ ਦੇ ਕੇ ਗਏ, ਪਰ ਕੋਈ ਸਾਨੂੰ ਸਿਰਫ ਸਾਨੂੰ ਪੰਜ ਏਕੜ ਤੱਕ ਦਾ ਹੀ ਮੁਆਵਜ਼ਾ ਦਿੱਤਾ ਗਿਆ, ਚੌਂਤੀ ਚੌਂਤੀ ਹਜ਼ਾਰ ਰੁਪਏ।
ਹੂੰ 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 ਹੂੰ
ਇਹ ਮੇਰੇ ਕੋਲ ਅਠੱਤੀ ਕਿੱਲੇ ਆ, ਦੋ ਭਰਾ ਆ ਅਸੀਂ, ਤਾਂ ਸਾਨੂੰ ਕੀ ਦੋ ਦੋ ਹਜ਼ਾਰ ਰੁਪਈਆ ਬਣਦਾ ਆ।
ਹੂੰ ਹੂੰ ਮਤਲਬ ਕਹਿੰਦਾ ਜਿਹੜੇ ਤੁਹਾਡੇ ਅਠੱਤੀ ਕਿੱਲੇ ਵਾਹਣ ਇਸ ਟਾਈਮ ਸਾਰਾ ਖਾਲੀ ਦਾ ਖਾਲੀ ਪਿਆ ਅਠੱਤੀ ਕਿੱਲੇ ਵਾਹਣ?
ਨਹੀਂ, ਅਠੱਤੀਆਂ 'ਚ ਜਿਹੜੇ ਤੋਂ ਖੇਤ ਠੀਕ ਕਰਨ ਵਾਲੇ ਸੀ, ਰੇਤਾ ਭਰਾਈ ਹੋ ਗਈ ਸੀ, ਉਹ ਤਾਂ ਅਸੀਂ ਕਰ ਲਏ ਠੀਕ।
ਹੂੰ ਠੀਕ ਹੈ ਜੀ।
ਦੇਖੋ ਚੌਂਤੀ ਹਜ਼ਾਰ ਵਿੱਚ ਕੀ ਹੁੰਦਾ, ਇੱਕ ਕਿੱਲੇ ਦਾ ਰੇਤਾ ਠੀਕ ਨਹੀਂ ਹੋਇਆ।
ਹੂੰ ਹੂੰ
ਜਿਹੜੇ ਸੱਤ ਕਿੱਲੇ ਸਾਡੀ ਸੱਤ ਏਕੜ ਜ਼ਮੀਨ ਮੇਰੀ ਆਪਣੀ ਇਕੱਲੇ ਦੀ ਆ, ਅਠਾਰਾਂ ਕੁ ਏਕੜ ਮੇਰੇ ਪਿੰਡ ਦੀ ਜ਼ਮੀਨ ਪਈ ਆ ਹਲੇ ਵੀ ਜਿਹੜੀ ਖਾਲੀ ਪਈ ਆ, ਉਹ ਨਾ ਸਿਮਰਨ, ਉਹ ਜ਼ਿਮੀਂਦਾਰ ਸਮਾਰ ਹੀ ਨਹੀਂ ਸਕਦਾ।
ਹੂੰ ਜਿਹੜੀ ਖਾਲੀ ਪਈ ਹੈ, ਜਮਾ। ਹੂੰ
ਸੋਲਾਂ ਸੋਲਾਂ ਫੁੱਟ ਡੂੰਘੇ ਟੋਏ ਪਏ ਆ, ਕਿਉਂਕਿ ਸਾਨੂੰ ਫਿਰ ਅਗਲੀ ਉਹ ਹੋ ਰਿਹਾ ਰੌਂ, ਫਿਰ ਘੱਗਰ ਦਰਿਆ ਆਏਗਾ।
ਹੂੰ ਹੂੰ ਕੀ ਉਹ ਬੰਨ੍ਹ ਹਜੇ ਤੱਕ ਮਜ਼ਬੂਤ ਹਜੇ ਵੀ ਨਹੀਂ ਕੀਤਾ ਗਿਆ? ਜੇ ਸਰਕਾਰਾਂ ਨੂੰ ਪਤਾ ਲੱਗ ਗਿਆ ਵੀ ਪਹਿਲਾਂ ਐਡਾ ਨੁਕਸਾਨ ਹੋ ਗਿਆ, ਕਿ ਉਹਨਾਂ ਨੇ ਹੁਣ ਬੰਨ੍ਹ ਮਜ਼ਬੂਤ ਕਰਨਾ ਜ਼ਰੂਰੀ ਸਮਝਿਆ ਜਾਂ ਨਹੀਂ ਘੱਗਰ ਦਰਿਆ ਦਾ ਉਹ?
ਹਾਲ ਤੱਕ ਤਾਂ ਜੀ ਅਸੀਂ ਕਹਿ ਕਹਿ ਕੇ ਥੱਕ ਗਏ ਵੀ ਇਸ ਨੂੰ ਮਜ਼ਬੂਤ ਤੇ ਪੱਕਾ ਤੇ ਉੱਚਾ ਬਣਾਇਆ ਜਾਏ, ਹਲੇ ਕੋਈ ਹਲੇ ਲਾਰੇ ਆ ਬਸ।
ਹਾਂ, ਠੀਕ ਹੈ। ਤੇ ਮਤਲਬ ਤੁਹਾਡੇ ਕਹਿਣਾ ਵਿੱਚ ਕਹਿੰਦਾ ਤੁਹਾਡਾ ਆਲਮਗੀਰ ਪਿੰਡ ਕਿ ਨਾਲ ਕੋਈ ਹੋਰ ਪਿੰਡਾਂ ਦੇ ਵਾਹਣ ਵੀ ਇੱਦਾਂ ਖਾਲੀ ਪਏ ਆ, ਜਾਂ ਤੁਹਾਡੇ ਇਕੱਲੇ ਪਿੰਡ ਦੇ ਹੀ ਇਹ ਵਾਹਣ ਜੇ ਟੋਏ ਪਏ ਆ ਘੱਗਰ ਦੇ ਕਾਰਨ, ਇਹ ਆਪਣੇ ਤੁਹਾਡੇ ਏਰੀਏ ਦੇ ਵਿੱਚ ਜਾਂ ਆਸੇ-ਪਾਸੇ ਹੋਰ ਪਿੰਡਾਂ ਦੇ ਵੀ ਹੈ?
ਸਾਡਾ ਡਿਸਟ੍ਰਿਕਟ ਮੋਹਾਲੀ, ਤਹਿਸੀਲ ਡੇਰਾਬੱਸੀ, ਸਾਡੇ ਪੰਜ ਪਿੰਡ ਸੀ ਜਿਹੜੇ ਜ਼ਿਆਦਾ ਪ੍ਰਭਾਵਿਤ ਸੀ, ਜਿਨ੍ਹਾਂ ਵਿੱਚੋਂ ਤਿੰਨ ਪਿੰਡ, ਪਿੰਡ ਆਲਮਗੀਰ ਅਠਾਰਾਂ ਏਕੜ ਜ਼ਮੀਨ ਆਲਮਗੀਰ ਦੀ, ਇੰਨੀ ਉਹ ਜ਼ਮੀਨ ਟਿਵਾਣਾ ਪਿੰਡ ਦੀ ਅਤੇ ਕੁਝ ਜ਼ਮੀਨ ਸਾਧਾਂਪੁਰ ਦੀ, ਜਿਹੜੇ ਹਲੇ ਬਾਕੀ ਪਏ ਨੇ।
ਹੂੰ ਹੂੰ ਠੀਕ ਹੈ। ਹੂੰ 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 ਹੂੰ
ਸਰਕਾਰ ਨੂੰ ਕੀ ਚੀਜ਼ ਆ ਮੇਰੇ ਮੇਰੇ ਵੀਰ ਪੈਂਤੀ ਚਾਲੀ ਕਿੱਲੇ ਭਰਵਾਈ ਕਰਨ 'ਚ, ਜੇ ਸਰਕਾਰ ਚਾਹੇ ਤਾਂ ਸਭ ਕੁਝ ਹੋ ਸਕਦਾ।
ਹੂੰ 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 ਹੂੰ
ਅਸੀਂ ਕਹਿ ਕਹਿ ਕੇ ਥੱਕ ਗਏ, ਅਸੀਂ ਕੋਈ ਆਪਾਂ ਇਹ ਨਹੀਂ ਸੋਚ ਰਹੇ, ਪਰ ਸਾਨੂੰ ਪਤਾ ਨਹੀਂ ਕੀ ਬਾਤ ਆ ਕੀ ਕੀ ਨਹੀਂ, ਕੋਈ ਸਾਡੇ ਕੰਨੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਹੂੰ ਹੂੰ ਧੰਨਵਾਦ ਜੀ। ਸੋ ਤੁਸੀਂ ਜਿਵੇਂ ਦੇਖਿਆ, ਆਪਾਂ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਕਿਸਾਨਾਂ ਨੇ ਆਪਣੇ ਦੁੱਖੜੇ ਦੱਸੇ ਆ ਕਿ ਜਦੋਂ ਹੜ੍ਹ ਆਏ ਸੀਗੇ ਵੀ ਸਾਡੇ ਵਾਹਣਾਂ ਦੇ ਵਿੱਚ, ਖੇਤਾਂ ਵਿੱਚ ਉਦੋਂ ਦੇ ਵੱਡੇ ਵੱਡੇ ਸੋਲਾਂ ਸੋਲਾਂ ਫੁੱਟ ਦੇ ਟੋਏ ਪਏ ਵੇ ਆ, ਅਤੇ ਸਾਡੇ ਕੋਲੇ ਸਰਕਾਰ ਦੇ ਤਿੰਨ ਤਿੰਨ ਮੰਤਰੀ ਆ ਕੇ ਸਾਨੂੰ ਵਿਸ਼ਵਾਸ ਦਿਵਾ ਕੇ ਵੀ ਗਏ ਆ, ਪਰ ਸਾਡੇ ਉਹ ਵਾਹਣ ਹਜੇ ਵੀ ਖਾਲੀ ਪਏ ਆ। ਉਹ ਤਿੰਨ ਪਿੰਡਾਂ ਦਾ ਚਾਲੀ ਪੰਜਾਹ ਏਕੜ ਏਰੀਆ ਜਿਹੜਾ ਕਿ ਹਜੇ ਤੱਕ ਵੀ ਟੋਇਆਂ ਟੋਏ ਭਰੇ ਨਹੀਂ ਗਏ ਭਰਪਾਈ ਕਰਨ, ਕਿਉਂਕਿ ਕਿਸਾਨਾਂ ਦੇ ਕੋਲੇ, ਇਹ ਕਹਿੰਦੇ ਸਾਡੇ ਕੋਲੇ ਇੰਨਾ ਪੈਸਾ ਨਹੀਂ ਹੈਗਾ ਕਿ ਅਸੀਂ ਉਹਦੀ ਭਰਪਾਈ ਕਰ ਸਕੀਏ। ਸਰਕਾਰ ਤੋਂ ਸਾਨੂੰ ਆਸ ਸੀਗੀ ਵੀ ਉਹਨਾਂ ਦੀ ਭਰਪਾਈ ਕੀਤੀ ਜਾਵੇ ਅਤੇ ਅਸੀਂ ਸਾਡੇ ਜਿਹੜੇ ਖੇਤ ਆ ਵਾਹੁਣ ਯੋਗ ਜਾਂ ਫਸਲਾਂ ਬੀਜਣ ਯੋਗ ਕੀਤੇ ਜਾਣ, ਪਰ ਸਰਕਾਰਾਂ ਦੇ ਸਿਰਫ ਇਹ ਕਹਿੰਦੇ ਲਾਰੇ ਹੀ ਰਹਿ ਗਏ ਤੇ ਇਸ ਕਰਕੇ ਚੇਤਾਵਨੀ ਵੀ ਦੇ ਰਹੇ ਆ ਵੀ ਜੇ ਸਾਡੇ ਅ, ਮੰਗਾਂ ਜਿਹੜੀਆਂ ਸਾਡੀਆਂ ਜੇ ਨਾ ਪੂਰੀਆਂ ਕੀਤੀਆਂ ਗਈਆਂ ਤੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆਉਣ ਵਾਲੀ ਆ, ਅਸੀਂ ਉਦੋਂ ਦੱਸਾਂਗੇ ਫਿਰ ਵੀ ਕਿਸਾਨ ਕੀ ਆ ਤੇ ਤੁਸੀਂ ਕੀ ਵਾਅਦੇ ਕੀਤੇ ਸੀਗੇ। ਤੇ ਅਸੀਂ ਦਿੱਲੀ ਨੂੰ ਵੀ, ਇਹਨਾਂ ਨੇ ਕਿਸਾਨਾਂ ਨੇ ਦੱਸਿਆ ਵੀ ਅਸੀਂ ਦਿੱਲੀ ਨੂੰ ਵੀ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਦਿੱਲੀ ਦੀਆਂ ਬਰੂਹਾਂ ਤੇ ਫੇਰ ਦੁਬਾਰਾ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ ਜਾ ਸਕਦੇ ਹਾਂ। ਸੋ ਤੁਸੀਂ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਮੈਂ ਗਗਨਦੀਪ ਸਿੰਘ ਗਿੱਲ, ਧੰਨਵਾਦ ਜੀ।